ਇਹ ਮੇਰਾ ਪੁੱਤ, ਇਹ ਮੇਰਾ ਪੁੱਤ ਉਹਨਾਂ ਨੇ ਉਹਨਾਂ ਨੇ ਪੁੱਤ, ਮੇਰਾ ਪੁੱਤ।
ਬੂਟ ਖੋਲ ਲਾ ਪੁੱਤ। ਆ ਜਾ ਬੀਬੀ।
ਮੇਰਾ ਪੁੱਤ ਮਾਰ ਦਿੱਤਾ। ਉਹਨਾਂ ਨੂੰ ਵੀ ਮਾਰ ਕੇ ਆਓ, ਉਹਨਾਂ ਨੂੰ ਵੀ ਮਾਰ ਕੇ ਆਓ, ਨਹੀਂ ਮਾਰ ਕੇ ਆਓ, ਉਹਨਾਂ ਨੂੰ ਵੀ ਮਾਰ ਕੇ ਆਓ। ਜਿਹਨੇ ਮੇਰਾ ਪੁੱਤ ਮਾਰਿਆ, ਮੇਰੇ ਪੁੱਤ।
ਸਾਰੇ, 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 ਸਾਰੇ ਖੁਸ਼ੀ ਦੇ ਗਿਆ, ਗਮੀ ਦੇ ਗਿਆ। ਬੱਚਾ ਵੀ ਇਹ ਸਭ ਕਰਾ ਕੇ ਉਹ ਦੇਖਣਾ ਨਹੀਂ ਹੈ।
ਉਹ ਤੇਰੀ ਸ਼ਕਲ ਹੀ ਨਹੀਂ ਦੇਖੀ।
ਉਹ ਚਾਰ ਜਣੇ ਸੀਗੇ।
ਫਗਵਾੜੇ ਦਾ ਨੌਜਵਾਨ ਨਵਦੀਪ ਸਿੰਘ ਧਰਮਸ਼ਾਲਾ ਘੁੰਮਣ ਦੇ ਲਈ ਪਰਿਵਾਰ ਦੇ ਨਾਲ ਜਾਂਦਾ ਹੈ ਤਾਂ ਉੱਥੇ ਇੱਕ ਹਾਦਸੇ ਦੇ ਵਿੱਚ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ ਹੈ ਉੱਥੋਂ ਦੇ ਕੁਝ ਵਸਨੀਕਾਂ ਦੇ ਵੱਲੋਂ। ਨਵਦੀਪ ਦਾ 2 ਸਾਲ ਪਹਿਲਾਂ ਵਿਆਹ ਹੋਇਆ ਸੀ, 1 ਸਾਲ ਦਾ ਪੁੱਤਰ ਹੈ, ਪਰ ਇਸ ਹਾਦਸੇ ਦੇ ਵਿੱਚ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਹੱਡ ਬੀਤੀ ਇਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਕਹਾਣੀ ਕੀ ਹੋਈ ਹੈ। ਤਾਂ ਨਵਦੀਪ ਦੇ ਦਾਦਾ ਜੀ ਨੇ, ਬਜ਼ੁਰਗ ਅਵਸਥਾ ਹੈ, ਤਾਂ ਬਹੁਤ ਵੱਡਾ ਜਿਹੜਾ ਘਾਟਾ ਤੇ ਘਰ ਦੇ ਵਿੱਚ ਬਹੁਤ ਮਾਹੌਲ ਜਿਹੜਾ ਗਮਗੀਨ ਹੋਇਆ ਪਿਆ। ਅੰਕਲ ਜੀ, ਨਵਦੀਪ ਹੋਣੀ ਕਿੱਦਣ ਜਾਂਦੇ ਨੇ ਘਰੋਂ ਤੇ ਤੁਹਾਨੂੰ ਕੀ ਕਹਿ ਕੇ ਜਾਂਦੇ ਨੇ ਵੀ ਅਸੀਂ ਕਿੱਦਣ ਆ ਜਾਵਾਂਗੇ, ਤੇ ਨਾਲ ਕੌਣ-ਕੌਣ ਸੀਗਾ?
ਨਾਲ ਇੱਕ ਤਾਂ ਆਪ ਸੀ, ਇੱਕ ਛੋਟਾ ਭਰਾ ਉਹਦਾ, ਇੱਕ ਸਾਡਾ ਜਵਾਈ ਆਇਆ ਸੀ ਕੈਨੇਡੇ ਤੋਂ ਉਹ, ਤੇ ਇੱਕ ਇੱਥੇ ਹੋਰ ਉਹਦਾ ਦੋਸਤ ਸੀ, ਮਤਲਬ ਨਵਦੀਪ ਦਾ। ਤੇ ਲੜਕੇ ਨੇ, ਮੈਂ ਤਾਂ ਕਿਸੇ ਨੂੰ ਹਰ ਵੇਲੇ ਇਹੀ ਕਹਿੰਦਾ ਵੀ ਨਹੀਂ, ਬੇਟੈਮਾ ਸਫ਼ਰ ਨਾ ਕਰੋ, ਹੈਂ ਜੀ, ਲੇਕਿਨ ਬੱਚੇ ਨਹੀਂ ਮੰਨਦੇ ਸੀ। ਉਹ ਕਹਿੰਦੇ ਤੁਸੀਂ ਪੁਰਾਣੇ ਖਿਆਲਾਂ ਦੇ ਆ, ਸਾਡੇ ਕੋਲ ਟਾਈਮ ਨਹੀਂ ਹੈਗਾ ਇੰਨਾ, ਅਸੀਂ ਤਾਂ ਸਾਡਾ ਵੀ ਕੰਮ ਕਾਰ ਇੱਦਾਂ ਹੀ ਆ, ਦਿਨ ਨੂੰ ਵੀ ਕੰਮ ਕਰਨਾ, ਰਾਤ ਨੂੰ ਵੀ ਕਰਨਾ। ਫਿਰ ਕਹਿ ਕੇ ਗਏ ਵੀ ਅਸੀਂ ਬਾਬੇ ਬਾਲਕ ਨਾਥ ਦੇ ਚੱਲੇ ਆ, ਬਸ।
ਉੱਥੇ ਕੁਝ ਦੱਸਿਆ ਕਿਸੇ ਨੇ ਵੀ ਉੱਥੇ ਹੋਇਆ ਕੀ ਹੈ, ਕੋਈ ਹਾਦਸਾ, ਜਿਵੇਂ ਕੋਈ ਕਹਿ ਰਿਹਾ ਵੀ ਲੜਾਈ ਝਗੜਾ?
ਉਹ ਇਹ ਸੁਣਨ 'ਚ ਆਇਆ ਸਾਨੂੰ, ਮਤਲਬ ਇਹਨਾਂ ਨੂੰ ਪਤਾ ਜ਼ਿਆਦਾ, ਇਹਨਾਂ ਨੂੰ। ਉਹ ਕੋਈ ਉੱਥੇ ਕਹਿੰਦੇ ਕੋਈ ਢਾਬੇ 'ਤੇ ਕੋਈ ਪਤਾ ਨਹੀਂ ਕੋਈ ਗਾਲੀ ਗਲੋਚ ਹੋ ਗਈ ਜਾਂ ਉੱਚਾ ਨੀਵਾਂ ਕੋਈ ਬੋਲਿਆ, ਉਹਨਾਂ ਦੇ ਦਾਦੇ ਹੁੰਦੇ ਆ ਬੰਦੇ।
ਇਹਨੇ
ਤਾਂ ਇਹ ਬਜ਼ੁਰਗ ਨੇ, ਬਹੁਤ ਔਖਾ ਹੋਇਆ ਪਿਆ ਇਸ ਵੇਲੇ ਘਰ ਦਾ ਮਾਹੌਲ। ਪਰਿਵਾਰਕ ਮੈਂਬਰ ਨੇ ਬਾਈ ਜੀ, ਕੁਝ ਦੱਸਿਆ ਉੱਥੇ ਵੀ ਹੋਇਆ ਕੀ ਸੀ, ਗੱਲਬਾਤ ਕਿਹੜੀ ਗੱਲ ਨੂੰ ਲੈ ਕੇ ਹੋ ਗਈ? ਕੋਈ ਤਾਂ ਇਹ ਖਬਰਾਂ ਚਲਾ ਰਿਹਾ ਵੀ ਸ਼ਰਾਬ ਨੂੰ ਲੈ ਕੇ ਕੋਈ ਗੱਲ ਹੋਈ ਸੀ, ਅਸਲ 'ਚ ਸ਼ਰਾਬ ਨੂੰ ਵਾਕਈ ਹੋਈ ਸੀ ਲੈ ਕੇ ਕਿ ਜਾਂ ਫਿਰ ਇਹ ਅਫਵਾਹ ਹੀ ਹੈ?
ਇਹ ਅਫਵਾਹ ਆ। ਉਹ ਮੁੰਡਾ ਬਿਲਕੁਲ ਸ਼ਰਾਬ ਨਹੀਂ ਸੀ ਪੀਂਦਾ, ਸ਼ਰਾਬ ਦੇ ਨੇੜੇ ਵੀ ਨਹੀਂ ਜਾਂਦਾ ਸੀ, ਕਾਫੀ ਦੇਰ ਤੋਂ ਉਹਨੇ ਪੀਤੀ ਹੀ ਨਹੀਂ ਸ਼ਰਾਬ। ਪਰ ਉਹ ਸਵੇਰੇ 10:30 ਵਜੇ ਕਿਹੜਾ ਬੰਦਾ ਸ਼ਰਾਬ ਪੀਊਗਾ? 10:30 ਵਜੇ ਉਹ ਹੋਟਲ ਤੇ ਰੋਟੀ ਖਾਣ ਗਏ ਢਾਬੇ ਤੇ। ਰੋਟੀ ਖਾਣ ਦਾ ਹੀ ਕੋਈ ਝਗੜਾ ਹੋਇਆ ਤਾਂ ਉਹਨਾਂ ਨੇ 20-25 ਬੰਦਿਆਂ ਨੇ ਫੜ ਕੇ ਉਹਨਾਂ ਨੂੰ ਕੁੱਟਿਆ ਸਾਰਿਆਂ ਨੂੰ। ਤੇ ਨਵਦੀਪ ਪਤਾ ਨਹੀਂ ਕਿੱਦਾਂ ਵੀ ਜਾਂ ਤਾਂ ਥੱਲੇ ਡਿੱਗ ਪਿਆ ਜਾਂ ਉਹਦੇ ਸਿਰ 'ਚ ਸੱਟ ਲੱਗੀ ਆ, ਤੇ ਉਸ ਤੋਂ ਬਾਅਦ ਉਹ ਹੋਸ਼ 'ਚ ਨਹੀਂ ਆਇਆ ਤੇ ਥੋੜ੍ਹੀ ਦੇਰ ਬਾਅਦ ਡੈਥ ਹੋ ਗਈ।
ਡਾਕਟਰ ਕੀ ਕਹਿੰਦੇ ਨੇ ਵੀ ਇਹਨਾਂ ਦੀ ਮੌਕੇ ਤੇ ਹੀ ਜਿਵੇਂ ਡੈਥ ਹੋ ਜਾਂਦੀ ਹੈ ਕਿ ਜਾਂ ਹਸਪਤਾਲ ਪਹੁੰਚ ਕੇ?
ਚੱਕ ਕੇ ਉਹਨੂੰ ਗੱਡੀ ਦੇ ਵਿੱਚ ਲੈ ਕੇ ਗਏ, ਰਸਤੇ ਦੇ ਵਿੱਚ ਹੀ ਉਹਦੀ ਡੈਥ ਹੋ ਗਈ।
ਇਹ ਨਵਦੀਪ ਹੋਣੀ ਕੋਈ ਜਗ੍ਹਾ ਦੱਸਿਆ ਵੀ ਕਿਹੜੀ ਜਗ੍ਹਾ ਧਰਮਸ਼ਾਲਾ ਸੀਗੀ?
ਭਗਸੂਨਾਥ, ਮੇਰਾ ਖਿਆਲ ਭਗਸੂਨਾਥ ਦੇ ਮੰਦਿਰ ਜਿੱਥੇ ਮਕਲੋਡਗੰਜ, ਉੱਥੇ ਰੋਟੀ ਖਾਣ ਸਵੇਰੇ 10:30 ਵਜੇ ਲਗਾਏ ਆ। ਮੈਂ ਰੋਟੀ ਦੇ ਵਿੱਚ ਕੋਈ ਝਗੜਾ ਹੋ ਗਿਆ, ਉਹ ਤਾਂ ਸ਼ਰਾਬ ਸ਼ਰਾਬ ਕਰੀ ਜਾਂਦਾ। ਸ਼ਰਾਬ ਉੱਥੇ ਸਵੇਰੇ 10:30 ਵਜੇ ਕੌਣ ਪੀਊਗਾ? ਪਰ ਉਹ
ਇਹੀ ਗੱਲ ਹੈ ਨਾ ਵੀ ਜਿਹੜੀਆਂ ਉੱਧਰੋਂ ਖਬਰਾਂ ਲੱਗ ਰਹੀਆਂ ਨੇ ਹਿਮਾਚਲ ਤੋਂ, ਉਹ ਸ਼ਰਾਬ ਦਾ ਕਹਿ ਰਹੇ ਆ। ਅਸੀਂ ਤਾਂਹੀਓ ਚਾਹਿਆ ਵੀ ਇੱਕ ਵਾਰੀ ਪਰਿਵਾਰ ਤੋਂ ਕੋਲੋਂ ਆ ਕੇ ਪੁੱਛਣ ਦੀ ਕੋਸ਼ਿਸ਼ ਕਰੀਏ, ਜਿਹੜੀ ਅਸਲ ਗੱਲ ਹੈ ਉਹ ਲੋਕਾਂ ਤੱਕ ਪਹੁੰਚਾਈ ਜਾਵੇ। ਹੁਣ ਉਧਰ ਕੋਈ FIR ਦਰਜ ਹੋ ਗਈ ਹੈ ਜਾਂ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ?
ਕਹਿੰਦੇ 6 ਆ, ਹਾਲੇ ਤਾਂ ਪਰਿਵਾਰ ਸਾਰਾ ਇੱਥੇ ਆਊਗਾ ਤੇ ਸਾਰੀ ਡਿਟੇਲ ਪਤਾ ਲੱਗੂਗੀ। 302 ਦਾ ਕਹਿੰਦੇ ਪਰਚਾ ਹੋਇਆ ਆ ਤੇ ਹੁਣ ਪਤਾ ਨਹੀਂ ਅੱਗੇ ਵੀ ਉਹਨਾਂ ਦਾ ਡਿਟੇਲ 'ਚ ਪੂਰਾ ਪਤਾ ਨਹੀਂ ਵੀ ਕੀ ਹੋਇਆ ਅੱਗੇ। ਘਰ ਆਊਗੇ ਤਾਂ ਪਤਾ ਲੱਗੂਗਾ।
2 ਸਾਲ ਪਹਿਲਾਂ ਅਜੇ ਵਿਆਹ ਕਹਿੰਦੇ ਹੋਇਆ ਸੀ।
ਵਿਆਹ 2 ਸਾਲ ਹੋਏ ਆ ਲੜਕੇ ਦਾ, 2 ਮਾਰਚ ਦੇ ਵਿੱਚ ਬਰਥਡੇ ਮਨਾਇਆ ਬੱਚੇ ਦਾ, ਸਾਲ ਦਾ ਪੂਰਾ ਹੋਇਆ, 1 ਸਾਲ 1 ਮਹੀਨੇ ਦਾ।
ਇਹ ਸੱਟ ਹੋਰ ਪੈ ਗਈ ਆ, ਹੋਰ ਪੈ ਗਈ ਹੋਰ।
15-20 ਦਿਨ ਪਹਿਲਾਂ ਤਾਂ ਘਰ 'ਚ ਖੁਸ਼ੀ ਸੀ, ਬੱਚੇ ਦਾ ਜਨਮ ਦਿਨ ਮਨਾਇਆ, ਪਰ ਹੁਣ ਆਹ ਭਾਣਾ ਵਰਤ ਗਿਆ।
ਸਾਡੇ ਢਿੱਲੇ ਨਾ ਦੇ ਕੇ ਇਹ ਸਾਡਾ ਜਵਾਈ ਆ ਜੀ
ਤੇ ਤਾਂ
ਤੇ ਇਹ ਤੁਸੀਂ ਲੜਕੀ ਦੇ ਫਾਦਰ ਹੋ, 2 ਸਾਲ ਪਹਿਲਾਂ ਬੜੀਆਂ ਖੁਸ਼ੀਆਂ ਦੇ ਨਾਲ ਧੂਮ-ਧਾਮ ਦੇ ਨਾਲ ਆਇਆ ਹੋਊਗਾ,
ਕਾਕਰ ਨਕੋਦਰ ਤੋਂ ਪਿਛਲੇ 2 ਸਾਲ ਪਹਿਲਾਂ।
ਖੁਸ਼ੀ ਨਾਲ
ਤਾਂ ਲੜਕਾ ਵੀ ਹੋਇਆ 1 ਸਾਲ ਪਹਿਲਾਂ, ਤਾਂ ਕਹਿੰਦੇ
ਉਹ ਵੀ ਆਏ ਸੀ ਤੇ ਲੜਕਿਆਂ ਦਾ ਜਦ ਜਨਮ ਦਿਨ ਮਨਾਇਆ ਸੀ ਉਦੋਂ ਵੀ ਅਸੀਂ ਆਏ ਸੀ, ਸਾਰਾ ਪਰਿਵਾਰ ਮੇਰਾ ਆਇਆ ਸੀ, ਮੇਰੇ ਜਵਾਈ ਵੀ ਆਏ ਸੀ, ਸਾਰੇ ਦੋਵੇਂ ਜਵਾਈ ਆਏ ਸੀ ਤਿੰਨੋਂ, ਉਹ ਸਾਰੇ ਮਿਲ ਮੁਲ ਕੇ ਗਏ ਸੀ ਇਹਨਾਂ ਨਾਲ। ਹੁਣ ਵੀ ਆਏ ਸੀ, ਜਨਮ ਦਿਨ ਹੁਣ ਮਨਾਇਆ 2 ਤਰੀਕ ਦਾ, ਉਦੋਂ ਵੀ ਆਏ ਸੀ, ਬੱਚੇ ਵੀ ਆਏ ਸੀ, ਮਿਸਿਜ ਵੀ ਆਈ ਸੀ, ਕਾਕਾ ਸੀ ਮੇਰਾ ਉਹ ਆਇਆ, ਜਵਾਈ ਆਇਆ ਸੀ ਮੇਰਾ ਵੱਡਾ, ਸਾਰੇ ਮਿਲ ਕੇ ਗਏ ਨੇ। ਇੱਕ ਮੈਂ ਹੀ ਇੱਕ ਮੰਦਭਾਗੀ ਨਿਕਲ ਗਿਆ ਜਿਹੜਾ ਮੈਂ ਦਰਸ਼ਨ ਨਹੀਂ ਕਰ ਸਕਿਆ।
ਤੁਸੀਂ ਹੌਸਲਾ ਰੱਖੋ ਸਰਦਾਰ ਸਾਹਿਬ, ਇਹੋ ਜਿਹੇ ਮੌਕੇ ਦੇ ਉੱਤੋਂ ਪਰ ਗੱਲ ਵੀ ਬਹੁਤ ਕਰਨੀ ਔਖੀ ਹੋ ਜਾਂਦੀ ਕਈ ਵਾਰੀ। ਤਾਂ ਤੁਸੀਂ
ਮੈਂ ਦੱਸਿਆ ਐਕਸੀਡੈਂਟ ਹੋਇਆ, ਮੈਨੂੰ ਇਹ ਨਹੀਂ ਪਤਾ ਮਰ ਗਿਆ।
ਹਿਮਾਚਲ ਗਵਰਨਮੈਂਟ ਨੂੰ ਕੁਝ ਕਹਿਣਾ ਚਾਹੋਗੇ ਕਿ ਜਿਹੜੇ ਕਾਤਲ ਨੇ ਉਹਨਾਂ ਨੂੰ ਸਖਤ ਤੋਂ
ਸਜ਼ਾ ਦੇਣੀ ਚਾਹੀਦੀ ਉਹਨਾਂ ਨੂੰ ਵੀ, ਏਦਾਂ ਹੀ ਕਰਕੇ ਮਾਰੋ ਤਾਂ ਹੀ ਪਤਾ ਲੱਗੇਗਾ।
ਸਜ਼ਾ ਇਦਾਂ ਦੀ ਮਿਲੇ ਵੀ ਮੁੜ ਕੇ ਸਾਰਿਆਂ ਨੂੰ ਪਤਾ ਲੱਗੇ ਵੀ ਇਦਾਂ ਕਿਸੇ ਨਾਲ ਨਾ ਕਰੀਏ।
ਕਿਉਂ ਢਾਬੇ ਬਣਾਏ ਨੇ, ਢਾਬੇ ਤੇ ਰੋਟੀ ਖਾਣ ਵਾਸਤੇ ਗਏ ਨੇ ਤੇ ਉੱਥੇ ਮਾਰ ਦਿੱਤਾ। ਗਲਤ ਕੀਤਾ, ਬਹੁਤ ਗਲਤ ਕੀਤਾ, ਬਹੁਤ।
ਹਿਮਾਚਲ ਦੇ ਵਿੱਚ ਤਾਂ ਪਹਿਲਾਂ ਹੀ ਕਿਹਾ ਜਾਂਦਾ ਵੀ ਪੰਜਾਬੀਆਂ ਨੂੰ ਦੇਖ ਕੇ ਥੋੜਾ ਉਹ ਮੂੰਹ ਵੱਟ ਲੈਂਦੇ ਨੇ।
ਉਹ ਇੱਕ ਪਾਸੇ ਮੂੰਹ
ਵੈਸੇ ਵੀ ਪੰਜਾਬੀਆਂ ਦੇ ਸਿਰ ਤੋਂ ਹੀ ਹਿਮਾਚਲ ਚੱਲ ਰਿਹਾ, ਕਿਉਂਕਿ ਉਹ ਟੂਰਿਸਟ ਪਲੇਸ ਆ, ਫਿਰ ਵੀ ਉੱਥੇ ਸੇਫ ਨਹੀਂ ਬੰਦਾ।
ਲੇਕਿਨ ਫਿਰ ਵੀ ਉਹ ਨਹੀਂ ਮੰਨਦੇ ਨਾ। ਇਹ ਆਏ ਨਾ ਪਰੇ, ਬਾਹਰ ਦੇ ਬੰਦੇ ਵੇਖੇ ਉਹਨਾਂ ਨੇ ਤੇ ਉਹ ਟੁੱਟ ਕੇ ਪੈ ਗਏ। 20 ਬੰਦੇ ਢਾਬਿਆਂ ਤੇ ਲੁਕਾ ਕੇ ਰੱਖੇ ਹੋਏ ਨੇ ਗੁੰਡੇ ਸਾਰੇ। ਇਹ ਗਲਤ ਹੈ, ਬਹੁਤ ਗਲਤ ਹੈ ਭਾਈ ਸਾਹਿਬ, ਇਹ ਜ਼ੁਲਮ ਹੋਇਆ ਹੈ, ਜ਼ੁਲਮ। ਇੱਕ
ਇੱਕ ਪਰਿਵਾਰ ਨਹੀਂ, ਇਹ ਤਾਂ ਦੋ ਪਰਿਵਾਰਾਂ ਦਾ ਉਜਾੜਾ ਹੋ ਗਿਆ ਜੀ।
ਜ਼ੁਲਮ ਹੋਇਆ ਹੈ, ਜ਼ੁਲਮ, ਜ਼ੁਲਮ। ਹੁਣ ਤੁਸੀਂ ਆਪ ਦੱਸੋ, ਜਿਹੜਾ 1 ਸਾਲ ਦਾ ਬੱਚਾ ਗੋਦੀ ਵਿੱਚ ਹੋਵੇ, ਉਹ ਮਾਂ ਪਿਓ ਤੇ ਭਾਈ ਨਾਲ ਕੀ ਬੋਲੇਗੀ, ਕੀ ਗੱਲ ਕਰੇਗੀ? ਇਧਰ ਇਹਦਾ ਸਾਰਾ ਪਰਿਵਾਰ ਹੀ ਸਮਝੋ ਹੋ ਗਿਆ ਇੱਕ ਪਾਸੇ, ਜ਼ਿੰਦਗੀ ਬੇਕਾਰ।
ਨਵਦੀਪ ਦੇ ਫਾਦਰ ਵੀ ਹੈਂਡੀਕੈਪ ਨੇ ਉਹ?
ਨਹੀਂ, ਹੈਂਡੀਕੈਪ ਨਹੀਂ, ਜਾਨੀ ਥੋੜਾ ਜਿਹਾ ਪਿੱਠ 'ਚ ਦਰਦ ਕਰਕੇ ਕੰਮ ਕਾਰ ਨਹੀਂ ਹੋ ਰਿਹਾ, ਉਹ ਤਾਂ ਬਹੁਤਾ ਵਧੀਆ, ਉੱਦਾਂ ਠੀਕ ਆ।
ਤੇ ਪਰਿਵਾਰ ਦਾ ਗੁਜ਼ਾਰਾ ਕਹਿੰਦੇ ਨਵਦੀਪ ਦੇ ਸਿਰ ਤੇ ਹੀ ਸੀਗੇ ਜਾਂ ਦਾਦਾ ਜੀ?
ਪਹਿਲੇ ਦਾਦਾ ਜੀ ਰਿਟਾਇਰ ਹੋਏ, ਇਹਨਾਂ ਦੀ ਪੈਨਸ਼ਨ ਚੱਲਦੀ ਸੀ। ਫਿਰ ਨਵਦੀਪ ਥੋੜਾ ਸਟੇਬਲ ਹੋਇਆ, ਆਪਣੇ ਕੰਮ 'ਚ ਆਇਆ ਤਾਂ ਇਹਨੇ ਘਰ ਦਾ ਸਾਰਾ ਖਰਚਾ ਚੱਕਿਆ ਸੀ।
ਕੋਈ ਕੋਈ ਸੀ ਕਮਾਉਣ ਵਾਲਾ, ਖਾਣ ਵਾਲਾ, ਹੋਰ ਕੋਈ ਨਹੀਂ ਸੀ ਨਾ ਭਾਈ।
ਤੇ
ਦੂਜਾ ਭਾਈ ਛੋਟਾ ਜਿਹਨੂੰ ਪੜਾਇਆ, ਉਹਨੂੰ ਸਿਖਾ ਰਿਹਾ ਸੀ, ਉਹ ਤੇ ਇਦਾਂ ਹੀ ਸੀ, ਲੇਕਿਨ ਬਰਬਾਦ ਹੋ ਗਿਆ।
ਹੁਣ ਬੋਡੀ ਨੂੰ ਲੈਣ ਲਈ ਉੱਥੇ ਕੌਣ-ਕੌਣ ਪਰਿਵਾਰਕ ਮੈਂਬਰ ਗਏ ਨੇ?
ਪਰਿਵਾਰਕ ਫਾਦਰ ਗਿਆ ਮੁੰਡੇ ਦਾ ਤੇ ਉਹ ਆਪ ਵੀ ਹੈਗਾ, ਮੁੰਡਾ ਛੋਟਾ ਪ੍ਰਾਹੁਣਾ ਆ, ਤੇ ਇੱਥੋਂ ਮੁੰਡੇ ਹੋਰ ਗਏ ਆ ਦੋ ਗੱਡੀਆਂ ਲੈ ਕੇ, ਦੋਸਤ ਗਏ ਆ।
ਠੀਕ ਹੈ, ਧੰਨਵਾਦ, ਤੁਸੀਂ ਗੱਲਬਾਤ ਸਾਂਝੀ ਕੀਤੀ ਹੈ। ਤਾਂ ਇਹ ਨਵਦੀਪ ਦੇ ਪਰਿਵਾਰਕ ਮੈਂਬਰ ਨੇ। ਇਹ ਲੜਕੀ ਦੇ ਪਿਤਾ ਨੇ 2 ਸਾਲ ਪਹਿਲਾਂ ਆਪਣੇ ਲੜਕੀ ਇਹਨਾਂ ਨੇ ਇਸੇ ਘਰ ਦੇ ਵਿੱਚ ਵਿਆਹੀ। ਉਸ ਧੀ ਦੇ ਘਰ, ਨਵਦੀਪ ਹੋਣਾਂ ਦੇ ਘਰ 1 ਸਾਲ ਦਾ ਬੇਟਾ ਵੀ ਹੈ। 2 ਮਾਰਚ ਨੂੰ ਕਹਿੰਦੇ ਵੀ ਬਹੁਤ ਧੂਮ-ਧਾਮ ਦੇ ਨਾਲ ਜਨਮ ਦਿਨ ਮਨਾਇਆ। ਨਵਦੀਪ ਦੇ ਸਿਰ ਦੇ ਉੱਪਰ ਹੀ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ, ਪਰ ਹਿਮਾਚਲ ਦੇ ਵਿੱਚ ਜਿਹੜੇ ਅਜਿਹੇ ਅਨਸਰ ਨੇ, ਜਿਹੜੇ ਇਹ ਗੁੰਡਾ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਹਿਮਾਚਲ ਦੀ ਇਸੇ ਕਰਕੇ ਰੋਟੀ ਚੱਲਦੀ ਹੈ ਜੇ ਪੰਜਾਬੀ ਉੱਥੇ ਜਾਂਦਾ, ਤੇ ਜੇ ਪੰਜਾਬੀ ਉੱਥੇ ਸੇਫ ਨਹੀਂਗਾ ਤਾਂ ਫਿਰ ਪੰਜਾਬੀ ਕਿਉਂ ਉੱਥੇ ਜਾਣਗੇ ਹਿਮਾਚਲ ਦੇ ਵਿੱਚ? ਤਾਂ ਇਹ ਇੱਕ ਪਰਿਵਾਰ ਵੱਲੋਂ ਵੀ ਗੁਹਾਰ ਹੈ ਕਿ ਉੱਥੇ ਜਿਹੜੇ ਇਸ ਜਿਹੇ ਅਨਸਰ ਨੇ ਗੁੰਡਾ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਹੈ ਉਹ ਦੇਣੀ ਚਾਹੀਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi, ਫਗਵਾੜਾ।